ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਗਲੋਬਲੀ ਮਨਾਇਆ ਜਾ ਰਿਹਾ ਹੈ। ਪੂਰੇ ਸੰਸਾਰ ਦੇ ਵਿੱਚ ਵੱਖ-ਵੱਖ ਤਰੀਕਿਆਂ ਨਾਲ ਸਾਰੇ ਸਿੱਖ, ਸਾਰੀ ਕਮਿਊਨਿਟੀਜ਼ ਆਪੋ ਆਪਣੇ ਢੰਗ ਦੇ ਨਾਲ ਉਹਨੂੰ ਮਨਾ ਰਹੀਆਂ ਨੇ ਤੇ ਸਾਰਿਆਂ ਨੂੰ ਮਨਾਉਣਾ ਵੀ ਚਾਹੀਦਾ ਹੈ। ਤੇ ਸਾਡਾ ਵੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਕੋਟਾਨ ਕੋਟ ਵਾਰ ਸਿਰ ਝੁਕਦਾ ਹੈ। ਅਸੀਂ ਉਹਨਾਂ ਦੇ ਪੈਰਾਂ ਦੀ ਧੂੜ ਵੀ ਨਹੀਂ ਬਣ ਸਕਦੇ। ਹੁਣ ਗੱਲ ਕਰਦੇ ਹਾਂ ਆਪਾਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਬਾਰੇ। ਦੇਖੋ, ਸ਼ਹੀਦੀ ਕਿਉਂ ਹੋਈ, ਕਿਵੇਂ ਹੋਈ, ਕਿੱਥੇ ਹੋਈ, ਕਿਹਨੇ ਕਰਾਈ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇਹ ਇਤਿਹਾਸ ਦਾ ਹਿੱਸਾ ਹੈ। ਆਪਾਂ ਈਵਨ ਕਿ ਛੋਟੇ ਹੁੰਦੇ ਤੋਂ ਲੇਖ ਵੀ ਲਿਖਦੇ ਆਏ ਆ। ਜਦੋਂ ਅਸੀਂ ਪੰਜਵੀਂ, ਸੱਤਵੀਂ, ਅੱਠਵੀਂ, ਦਸਵੀਂ ਤੱਕ ਅਸੀਂ ਲੇਖ ਵੀ ਲਿਖਿਆ ਗੁਰੂ ਤੇਗ ਬਹਾਦਰ ਜੀ ਦਾ, ਉਹਦੇ ਵਿੱਚ ਸਾਰਾ ਕੁਝ ਅਸੀਂ ਸਾਰੇ ਜਾਣਦੇ ਹਾਂ। ਬਾਕੀ ਗੁਰੂ ਘਰਾਂ ਦੇ ਵਿੱਚ ਪ੍ਰਚਾਰਕਾਂ ਨੇ, ਰਾਗੀਆਂ ਨੇ, ਢਾਡੀਆਂ ਨੇ, ਸਾਰਿਆਂ ਨੇ ਸਾਨੂੰ ਸਭ ਕੁਝ ਸੁਣਾਇਆ। ਹੁਣ ਗੱਲ ਕਿੱਥੇ ਖੜੀ ਹੈ? ਮੈਂ ਗੱਲ ਇਹ ਕਹਿਣਾ ਚਾਹਨਾ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਅਜਿਹੇ ਇੱਕੋ ਇੱਕ ਰਹਿਬਰ ਹੈ ਜਿਨ੍ਹਾਂ ਨੇ ਕਿਸੇ ਦੂਜੇ ਧਰਮ ਦੀ ਰੱਖਿਆ ਲਈ ਆਪ ਦਾ ਸੀਸ ਦਿੱਤਾ ਹੈ। ਦੇਖੋ, ਆਪ ਦੇ ਧਰਮ ਵਾਸਤੇ, ਆਪ ਦੀ ਕੌਮ ਵਾਸਤੇ, ਆਪ ਦੇ ਇਸ਼ਟ ਵਾਸਤੇ ਬਹੁਤ ਸਾਰੇ ਪੀਰ, ਪੈਗੰਬਰ, ਔਲੀਏ, ਅਵਤਾਰ ਉਹ ਸ਼ਹੀਦ ਹੁੰਦੇ ਆ ਇਤਿਹਾਸ ਦੇ ਵਿੱਚ, ਪਰ ਕਿਸੇ ਦੂਜੇ ਵਾਸਤੇ ਆਪ ਦਾ ਸੀਸ ਦੇ ਦੇਣਾ ਇਹ ਸਿਰਫ ਤੇ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਹਿੱਸੇ ਆਇਆ। ਇਹਦਾ ਇੱਕ ਪੱਖ ਤੇ ਇਹ ਹੈ, ਦੂਜਾ ਪੱਖ ਇਹਦਾ ਇਹ ਹੈ ਕਿ ਜੇ ਆਪਾਂ ਗੱਲ ਕਰੀਏ ਨਾ ਮਨੁੱਖੀ ਅਧਿਕਾਰਾਂ ਦੀ, ਉਸ ਵੇਲੇ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਸੀ। Aurangzeb ਜਿਹੜਾ ਸੀ ਉਹ ਧੱਕੇ ਨਾਲ ਤਲਵਾਰ ਦੇ ਜ਼ੋਰ ਦੇ ਉੱਤੇ ਇਹ ਕਹਿ ਕੇ ਵੀ ਜਾਂ ਤਾਂ ਮੁਸਲਮਾਨ ਬਣ ਜਾਓ ਜਾਂ ਫਿਰ ਆਪਣਾ ਸਿਰ ਵਢਾ ਦਿਓ, ਇਹ ਕਿਹਾ ਜਾਂਦਾ ਸੀ। ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਪਹਿਲੀ ਵਾਰ ਮਨੁੱਖੀ ਹੱਕਾਂ ਵਾਸਤੇ ਆਵਾਜ਼ ਉਠਾਈ ਤੇ ਇਹੋ ਜਿਹੀ ਆਵਾਜ਼ ਉਠਾਈ, ਏਡਾ ਵੱਡਾ ਕਦਮ ਚੁੱਕਿਆ ਕਿ ਆਪ ਦਾ ਆਪ ਵਾਰਤਾ ਤੇ ਉਹਦੇ ਜ਼ੁਲਮ ਨੂੰ ਠੱਲ ਪਾਈ। ਹੁਣ ਕਸ਼ਮੀਰੀ ਪੰਡਤਾਂ ਵਾਲਾ ਵਰਤਾਰਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਉਹਨਾਂ ਨੇ ਆ ਕੇ ਅਰਦਾਸ ਕੀਤੀ ਸੀ ਪੰਡਤ ਕਿਰਪਾ ਰਾਮ ਦੱਤ ਨੇ ਕਿ ਸਾਡਾ ਜਨੇਊ ਲਾਹ ਦਿੰਦਾ ਹੈ Aurangzeb ਬਾਦਸ਼ਾਹ ਤੇ ਸਾਨੂੰ ਧੱਕੇ ਨਾਲ ਮੁਸਲਮਾਨ ਬਣਾਉਂਦਾ ਹੈ। ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀ ਵੀ ਭਾਈ ਤੁਹਾਨੂੰ ਕੁਝ ਨਹੀਂ ਕਰਨਾ, ਉਹਨੂੰ ਜਾ ਕੇ ਕਹਿ ਦਿਓ ਕਿ ਸਾਡਾ ਗੁਰੂ ਹੈ ਗੁਰੂ ਤੇਗ ਬਹਾਦਰ, ਜੇ ਤੁਸੀਂ ਉਹਨੂੰ ਮੁਸਲਮਾਨ ਬਣਾ ਗਏ ਤੈਨੂੰ ਭਾਈ ਕਿਸੇ ਨਾਲ ਧੱਕਾ, ਜ਼ੋਰ ਜ਼ਬਰਦਸਤੀ, ਜ਼ੋਰ ਅਜਮਾਇਸ਼ ਕਰਨ ਦੀ ਲੋੜ ਨਹੀਂ, ਅਸੀਂ ਆਪੇ ਇਸਲਾਮ ਕਬੂਲ ਕਰ ਲਿਆਂਗੇ, ਪਰ ਜੇ ਸਾਡੇ ਗੁਰੂ ਨੂੰ ਤੂੰ ਨਾ ਮਨਾ ਸਕਿਆ ਫੇਰ ਤੂੰ ਸਾਨੂੰ ਤੰਗ ਨਾ ਕਰੀਂ। ਇਹੀ ਹੋਇਆ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਪੇਸ਼ ਹੋ ਗਏ ਜਾ ਕੇ, ਉਹਨਾਂ ਨੂੰ ਉੱਥੇ ਬੜੇ ਤਰੀਕਿਆਂ ਨਾਲ ਮਨਾਇਆ ਵੀ, ਤੁਸੀਂ ਇਤਿਹਾਸ ਸਾਰਾ ਜਾਣਦੇ ਹੋ। ਭਾਈ ਮਤੀ ਦਾਸ ਜੀ ਨੂੰ, ਭਾਈ ਸਤੀ ਦਾਸ ਜੀ ਨੂੰ, ਭਾਈ ਦਿਆਲਾ ਜੀ ਨੂੰ, ਉਹਨਾਂ ਨੂੰ ਅਲੱਗ-ਅਲੱਗ ਤਰੀਕਿਆਂ ਨਾਲ ਤਸੀਹੇ ਦਿੱਤੇ ਗਏ ਕਿ ਕਿਤੇ ਗੁਰੂ ਤੇਗ ਬਹਾਦਰ ਜੀ ਡੋਲ ਜਾਣ, ਪਰ ਮਹਾਰਾਜ ਡੋਲੇ ਨਹੀਂ, ਉਹਨਾਂ ਨੇ ਸੀਸ ਦਿੱਤਾ। ਹੁਣ ਮੈਂ ਬੇਨਤੀ ਇਹ ਕਰਨਾ ਚਾਹਨਾ ਕਿ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦ ਹੋਏ, ਸਿੱਖ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਉਣ ਜਾਂ ਨਾ ਮਨਾਉਣ, ਇਹ ਸਿੱਖਾਂ ਦੀ ਮਰਜ਼ੀ। ਪਰ ਮੇਰੇ ਹਿੰਦੂ ਭਰਾਵਾਂ ਨੂੰ, ਹਿੰਦੂ ਵੀਰਾਂ ਨੂੰ, ਮੇਰੇ ਪੰਡਿਤ ਭਰਾਵਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਜ਼ਰੂਰ ਮਨਾਉਣਾ ਚਾਹੀਦਾ ਹੈ, ਕਿਉਂਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਆਪਦੀ ਸ਼ਹੀਦੀ ਨਾ ਦਿੰਦੇ ਤਾਂ ਅੱਜ ਹਿੰਦੂ ਮੰਦਰਾਂ ਦੇ ਵਿੱਚ ਟੱਲ ਨਾ ਵੱਜਦੇ। ਇਹ ਅਟੱਲ ਸਚਾਈ ਹੈ, ਤੁਸੀਂ ਮੰਨੋ ਭਾਵੇਂ ਨਾ ਮੰਨੋ। ਮੇਰੇ ਹਿੰਦੂ ਵੀਰੋ, ਤੁਹਾਡੇ ਮੱਥੇ ਤੇ ਜਿਹੜਾ ਲਾਲ ਰੰਗ ਦਾ ਤਿਲਕ ਲੱਗਿਆ ਹੈ ਨਾ, ਉਹ ਕਿਸੇ ਹੋਰ ਚੀਜ਼ ਦਾ ਨਹੀਂ, ਉਹ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਲਹੂ ਦਾ ਲੱਗਿਆ ਹੋਇਆ ਹੈ। ਉਹਨਾਂ ਦੇ ਲਹੂ ਦਾ ਤਿਲਕ ਤੁਹਾਡੇ ਮੱਥਿਆਂ ਤੇ ਲੱਗਿਆ ਹੈ। ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦਿੱਤੀ ਹੈ ਹਿੰਦੂ ਧਰਮ ਦੀ ਰੱਖਿਆ ਲਈ, ਤੇ ਐਲਾਨੀਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਗੱਲ ਕਹੀ ਹੈ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਤਿਲਕ ਜੰਜੂ ਰਾਖਾ ਪ੍ਰਭ ਤਾਕਾ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਇਹੋ ਜਿਹੇ ਰਹਿਬਰ ਹੋਏ ਹੈ। ਤੇ ਇੱਕ ਗੱਲ ਹੋਰ ਕਮਾਲ ਦੀ ਦੱਸਾਂ, ਗੁਰੂ ਸਾਹਿਬ ਨਾ ਸਾਰੀ ਜ਼ਿੰਦਗੀ ਦੇ ਵਿੱਚ ਕਦੇ ਵੀ ਨਹੀਂ ਹੱਸੇ ਹੈਗੇ। ਰਹਿਬਰ ਜਿਹੜੇ ਹੁੰਦੇ ਆ ਨਾ, ਔਲੀਏ ਅਵਤਾਰ, ਉਹ ਨਾ ਜਿਵੇਂ ਗੁਰੂ ਨਾਨਕ ਦੇਵ ਜੀ ਨੇ ਲਿਖਿਆ ਕਿ ਰੰਗ ਹੱਸੈ ਰੰਗ ਰੋਵੈ ਚੁੱਪ ਵੀ ਕਰ ਜਾਹੇ, ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੈ ਨਾਹੇ। ਪਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕਦੇ ਜ਼ਿੰਦਗੀ ਦੇ ਵਿੱਚ ਖਿੜਖੜਾ ਕੇ ਹੱਸੇ ਹੀ ਨਹੀਂ, ਉਹ ਸਿਰਫ ਮੁਸਕਰਾਉਂਦੇ ਹੁੰਦੇ ਸੀ। ਸਿਰਫ ਇੱਕੋ ਵਾਰ ਹੱਸੇ ਹੈ, ਜਦੋਂ ਲਾਸਟ ਦਾ ਸਮਾਂ ਸੀ ਨਾ, Aurangzeb ਨੇ ਫਤਵਾ ਦੇ ਦਿੱਤਾ ਸੀ ਕਿ ਹੁਣ ਜੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਸੀਸ ਧੜ ਤੋਂ ਜੁਦਾ ਕਰ ਦਿਓ, ਕਲਮ ਕਰ ਦਿਓ ਸੀਸ। ਜਲਾਦ ਜਦੋਂ ਆਇਆ, ਸਾਰੀ ਤਿਆਰੀਆਂ ਹੋ ਗਈਆਂ, ਗੁਰੂ ਸਾਹਿਬ ਬੈਠੇ ਐ, ਪਤਾ ਹੈ ਵੀ ਹੁਣ ਸੀਸ ਧੜ ਤੋਂ ਜੁਦਾ ਹੋ ਜਾਣਾ ਹੈ। ਜਲਾਦ ਨਾ ਫਿਰ ਆਪਣੇ ਜੰਗੀ ਪੈਂਤੜੇ ਪਾਉਂਦਾ ਹੋਇਆ ਆਇਆ, ਤਲਵਾਰ ਨਾਲ ਇਦਾਂ ਘੁਮਾਉਂਦਾ ਘੁਮਾਉਂਦਾ ਭੁੜਕਦਾ ਹੋਇਆ ਆਇਆ। ਉਸ ਵੇਲੇ ਗੁਰੂ ਤੇਗ ਬਹਾਦਰ ਜੀ ਉੱਚੀ ਉੱਚੀ ਹੱਸੇ, ਖਿੜਖੜਾ ਕੇ ਹੱਸੇ। ਤੇ ਜਲਾਦ ਪੁੱਛਦਾ ਹੈ ਕਿ ਪੁਰਖਾ ਹੱਸੀ ਕਿਉਂ ਜਾਂਦਾ ਹੈ? ਬਾਬਾ ਤੈਨੂੰ ਡਰ ਨਹੀਂ ਲੱਗਦਾ? ਤੈਨੂੰ ਮੌਤ ਤੋਂ ਡਰ ਨਹੀਂ ਲੱਗਦਾ? ਤੈਨੂੰ ਜ਼ਿੰਦਗੀ ਪਿਆਰੀ ਨਹੀਂ? ਮਹਾਰਾਜ ਕਹਿੰਦੇ ਐ, ਜਲਾਦਾ ਮੈਂ ਅੱਜ ਤੱਕ ਕਦੇ ਨਹੀਂ ਇੰਨਾ ਹੱਸਿਆ ਜਿੰਨਾ ਤੈਨੂੰ ਦੇਖ ਕੇ ਮੇਰਾ ਹਾਸਾ ਆ ਗਿਆ। ਮੈਨੂੰ ਕੋਈ ਫਿਕਰ ਨਹੀਂ ਵੀ ਮੌਤ ਸਾਹਮਣੇ ਹੈ, ਪਰ ਤੈਨੂੰ ਭੁੜਕਦੇ ਨੂੰ ਦੇਖ ਕੇ ਮੇਰਾ ਹਾਸਾ ਆ ਗਿਆ। ਮੈਂ ਕਹਿੰਦਾ ਕਮਾਲ ਦੀ ਗੱਲ ਹੈ, ਕਮਾਲ ਦੀ ਸ਼ਖਸੀਅਤ ਹੋਣਗੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਜਿਹੜੇ ਜਦੋਂ ਮੌਤ ਸਾਹਮਣੇ ਆਈ ਸਿਰਫ ਉਦੋਂ ਹੱਸੇ, ਅਦਰਵਾਈਜ਼ ਜ਼ਿੰਦਗੀ 'ਚ ਹੱਸੇ ਹੀ ਨਹੀਂ। ਜਲਾਦ ਕਹਿੰਦਾ ਬਾਬਾ ਤੈਨੂੰ ਪਤਾ ਹੈ ਮੈਂ ਖਾਨਦਾਨੀ ਜਲਾਦ ਹਾਂ। ਮਹਾਰਾਜ ਕਹਿੰਦੇ ਤੇਰਾ ਤੇ ਪਤਾ ਨਹੀਂ ਜਲਾਦਾ ਵੀ ਤੂੰ ਖਾਨਦਾਨੀ ਜਲਾਦ ਹੈ ਕਿ ਨਹੀਂ, ਪਰ ਮੈਂ ਖਾਨਦਾਨੀ ਸ਼ਹੀਦ ਹਾਂ। ਇਹ ਗੱਲ ਦੇਖੋ ਕਿੱਡੀ ਵੱਡੀ ਹੈ। ਉਹਨਾਂ ਨੇ ਕਿਹਾ ਸੀ ਕਿ ਸਾਡੇ ਗੁਰੂ ਅਰਜਨ ਦੇਵ ਜੀ ਸ਼ਹੀਦ ਹੋਏ ਆ, ਸ਼ਹੀਦਾਂ ਦੇ ਸਰਤਾਜ, ਉਹਨਾਂ ਨੇ ਮੁੱਢ ਬੱਝਿਆ ਹੈ। ਗੁਰੂ ਤੇਗ ਬਹਾਦਰ ਜੀ ਦੀ ਤੁਸੀਂ ਬਾਣੀ ਪੜ੍ਹ ਕੇ ਦੇਖੋਗੇ ਨਾ, ਬਹੁਤ ਬੈਰਾਗਮਈ ਬਾਣੀ ਹੈ। ਤੁਹਾਡੇ ਮਨ ਦੇ ਵਿੱਚ ਹੰਕਾਰ ਚੜ੍ਹਿਆ ਹੋਏ ਨਾ, ਮਨ ਬੜਾ ਉੱਡੂ ਉੱਡੂ ਕਰਦਾ ਹੋਏ, ਬੜਾ ਦੌੜਿਆ ਭੱਜਿਆ ਫਿਰਦਾ ਹੋਏ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ 9ਵੇਂ ਮਹੱਲੇ ਦੇ ਸ਼ਲੋਕ ਪੜ੍ਹ ਲਿਓ। 1426 ਅੰਗ ਤੋਂ ਸ਼ੁਰੂ ਹੁੰਦੇ ਆ 9ਵੇਂ ਮਹੱਲੇ ਦੇ ਸ਼ਲੋਕ।
ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਇਹ ਸ਼ਲੋਕ ਪੜ੍ਹ ਕੇ ਦੇਖਿਓ ਸਾਰੇ ਦੇ ਸਾਰੇ, ਤੁਹਾਡੇ ਮਨ ਦਾ ਸਾਰਾ ਫਤੂਰ ਉਤਰ ਜਾਏਗਾ। ਜਦੋਂ ਮਹਾਰਾਜ ਕਹਿੰਦੇ ਆ ਨਾ, ਸੰਗ ਸਖਾ ਸਭ ਤਜ ਗਏ, ਕੋਊ ਨ ਨਿਭਿਓ ਸਾਥ, ਕਹੁ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਜਦੋਂ ਮਹਾਰਾਜ ਕਹਿੰਦੇ ਐ, ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ, ਕਹੁ ਨਾਨਕ ਅਬ ਓਟ ਹਰ ਗਾਜਿਓ ਹੋ ਸਹਾਇ। ਅਗਲੇ ਸ਼ਲੋਕ ਦੇ ਵਿੱਚ ਕਹਿੰਦੇ ਐ, ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਏ, ਨਾਨਕ ਸਭ ਕਿਛ ਤੁਮਰੈ ਹਾਥ ਮੈਂ ਤੁਮ ਹੀ ਹੋਤ ਸਹਾਇ। ਜਦੋਂ ਇਹ ਚੀਜ਼ਾਂ ਪੜ੍ਹਦੇ ਆ ਨਾ, ਪਤਾ ਲੱਗਦਾ ਕਿ ਮਹਾਰਾਜ ਦੇ ਅੰਦਰ ਕਿੰਨਾ ਬੈਰਾਗ ਹੋਏਗਾ। ਉਹਨਾਂ ਦੀ ਬੈਰਾਗਮਈ ਬਾਣੀ ਅੱਖਾਂ 'ਚੋਂ ਹੰਝੂ ਕਿਰਨ ਲਾ ਦਿੰਦੀ ਹੈ। ਉਹਨਾਂ ਦਾ ਜੀਵਨ ਇਦਾਂ ਦਾ ਸੀ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਬਾਬੇ ਬਕਾਲੇ ਦੀ ਧਰਤੀ ਤੇ ਕਹਿੰਦੇ ਆ ਵੀ ਤਕਰੀਬਨ 40 ਸਾਲ ਤਪ ਕੀਤਾ। ਇਤਿਹਾਸ ਦਾ ਇੱਕ ਪੱਖ ਇਹ ਕਹਿੰਦਾ ਹੈ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਜਿਹੜਾ ਨਾਮ ਹੈ ਨਾ, ਆਪਾਂ ਕਹਿੰਦੇ ਆ ਗੁਰੂ ਤੇਗ ਬਹਾਦਰ ਜੀ, ਇਹ ਸ਼ੁਰੂ ਤੋਂ ਨਹੀਂ ਸੀਗਾ। ਇਹ ਸ਼ੁਰੂ ਤੋਂ ਨਾਮ ਸੀਗਾ ਤਿਆਗਮੱਲ, ਕਿਉਂਕਿ ਅੰਦਰ ਨਾ ਉਹਨਾਂ ਦੇ ਜਿਹੜੀ ਭਾਵਨਾ ਸੀ ਉਹ ਵੈਰਾਗ ਦੀ, ਤਿਆਗ ਦੀ ਬਹੁਤ ਪ੍ਰਬਲ ਭਾਵਨਾ ਸੀ। ਉਹ ਤਾਂ ਬਾਅਦ ਦੇ ਵਿੱਚ ਜਦੋਂ ਜੰਗੇ ਮੈਦਾਨੇ ਜੰਗ ਦੇ ਵਿੱਚ ਉਹਨਾਂ ਨੇ ਆਪਣੀ ਤੇਗ ਦੇ ਜੌਹਰ ਦਿਖਾਏ, ਭਾਵੇਂ ਮਨ ਬੈਰਾਗੀ ਸੀ, ਭਾਵੇਂ ਮਨ ਦੇ ਵਿੱਚ ਤਿਆਗ ਸੀ, ਪਰ ਸ਼ਸਤਰ ਵਿੱਦਿਆ ਨਾਲ ਪਿਆਰ ਕਰਦੇ ਸੀ। ਇਹੋ ਜਿਹੇ ਤੇਗ ਦੇ ਧਨੀ ਸੀ, ਇਹੋ ਜਿਹੇ ਜੌਹਰ ਦਿਖਾਏ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਉਹਨਾਂ ਦਾ ਨਾਮ ਤੇਗ ਬਹਾਦਰ ਰੱਖਤਾ ਸੀ। ਤੇਗ ਦਾ ਮਤਲਬ ਹੁੰਦਾ ਹੈ ਤਲਵਾਰ, ਤਲਵਾਰ ਦਾ ਧਨੀ ਜਿਹੜਾ ਸੀ ਉਹਨੂੰ ਤੇਗ ਬਹਾਦਰ ਕਹਿੰਦੇ ਸੀ। ਸੋ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਤੇ ਸਾਡਾ Sardar Pro ਵੱਲੋਂ ਤੇ ਸਾਡੀ ਸਾਰੀ ਟੀਮ ਵੱਲੋਂ ਸਿਰ ਝੁਕਦਾ ਹੈ ਗੁਰੂ ਸਾਹਿਬ ਦੀ ਸ਼ਹੀਦੀ ਨੂੰ। ਤੇ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਭਾਈਚਾਰਕ ਸਾਂਝ ਸਾਡੇ ਸਾਰਿਆਂ ਦੇ ਵਿੱਚ ਹੋਣੀ ਚਾਹੀਦੀ ਹੈ। ਸਿੱਖਾਂ ਦੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਆਪਣਾ ਸੀਸ ਦਿੱਤਾ ਹੀ ਮਨੁੱਖਤਾ ਵਾਸਤੇ ਹੈ, ਆਪਣਾ ਸੀਸ ਦਿੱਤਾ ਹੀ ਤਾਂ ਹੈ ਤਾਂ ਕਿ ਮਨੁੱਖੀ ਅਧਿਕਾਰਾਂ ਦੀ ਰੱਖਿਆ ਹੋ ਸਕੇ। ਠੀਕ ਹੈ, ਬਾਅਦ ਦੇ ਵਿੱਚ ਭਾਵੇਂ ਇਹਦਾ ਕ੍ਰੈਡਿਟ ਕੋਈ ਵੀ ਲੈ ਜਾਵੇ, ਕੁਝ ਵੀ ਹੋ ਜਾਵੇ, ਪਰ ਇਹਦੀ ਸ਼ੁਰੂਆਤ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਤੋਂ ਹੋਈ ਸੀ। ਹੋਰ ਕੋਈ ਮਨਾਏ ਨਾ ਮਨਾਏ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ, ਪਰ ਮੇਰੇ ਹਿੰਦੂ ਭਰਾਵਾਂ ਨੂੰ ਜ਼ਰੂਰ ਮਨਾਉਣਾ ਚਾਹੀਦਾ ਹੈ। ਸਾਰੇ ਹਿੰਦੂ ਮੰਦਰਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਨਾਮ ਦੀ ਅਰਦਾਸ ਜ਼ਰੂਰ ਹੋਣੀ ਚਾਹੀਦੀ ਹੈ। ਅੰਤ ਦੇ ਵਿੱਚ ਸਾਡਾ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਕੋਟਾਨ ਕੋਟ ਵਾਰ ਪ੍ਰਣਾਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।